ਤਿੰਨ ਪ੍ਰਕਾਰ ਦਾ ਜਿਹੜਾ ਸਰੀਰ ਹੁੰਦਾ ਹੈ, ਇੱਕ ਸਥੂਲ ਸਰੀਰ, ਇੱਕ ਸੂਖਮ ਸਰੀਰ, ਇੱਕ ਕਾਰਨ ਸਰੀਰ। ਇਸ ਸਰੀਰ ਦੇ ਨਾਲ ਆਪਾਂ ਜੋ ਵੀ ਗਲਤੀ ਕਰਦੇ ਹਾਂ, ਮਾੜਾ ਕੰਮ ਕਰਦੇ ਹਾਂ, ਤਾਂ ਉਹ ਸਾਨੂੰ ਕਾਨੂੰਨ ਸਜ਼ਾ ਦਿੰਦਾ। ਕਾਨੂੰਨ ਜਿਹੜਾ ਆ, ਉਹ ਫੜ ਕੇ ਜੇਲ੍ਹ 'ਚ ਪਾ ਦੇਗਾ ਜਾਂ ਹੋਰ ਸਜ਼ਾ ਜਿਹੜੀ ਆ, ਉਹ ਲਾ ਦੇਗਾ। ਪਰ ਜੋ ਆਪਾਂ ਸੋਚ, ਜਿਹੜਾ ਆਪਣੇ ਦਿਮਾਗ ਦੇ ਵਿੱਚ ਸੋਚਦੇ ਹਾਂ, ਕਿਸੇ ਬਾਰੇ ਮਾੜਾ ਸੋਚਣਾ, ਮਾੜਾ ਵਿਚਾਰ ਰੱਖਣਾ, ਉਹ ਇੱਕ ਪਾਪ ਹੁੰਦਾ। ਭਾਵ ਕਿ ਹੁਣ ਸੋਚ ਜਿਹੜੀ ਹੈ ਉਹ ਪਾਪ ਹੈ, ਸਰੀਰ ਦੁਆਰਾ ਜਿਹੜਾ ਕਰ ਦੇਣਾ ਇੱਕ ਅਪਰਾਧ ਆ। ਤੇ ਇਸ ਕਰਕੇ ਮਹਾਰਾਜ ਕਹਿੰਦੇ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੈ ਰੰਗ। ਜੇ ਮੱਤ ਜਿਹੜੀ ਪਾਪਾਂ ਨਾਲ ਭਰ ਜਾਂਦੀ ਹੈ, ਮਾੜੇ ਵਿਚਾਰਾਂ ਨਾਲ ਭਰ ਜਾਂਦੀ ਹੈ, ਉਹ ਨਾਮ ਨਾਲ ਜਿਹੜੀ ਹੈ ਸਾਫ਼ ਹੁੰਦੀ ਹੈ। ਤੇ ਉਦਾਂ ਜਿਹੜੀ ਸਜ਼ਾ ਫਿਰ ਪਰਮਾਤਮਾ ਦਊਗਾ, ਜਿਸ ਇਸ ਸੰਸਾਰ ਦੇ ਵਿੱਚ ਸਜ਼ਾ ਜਿਹੜੀ ਹੈ ਉਹ ਕਾਨੂੰਨ ਦਿੰਦਾ ਹੈ, ਕਾਨੂੰਨ।